Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਜਿਲਾ ਬਟਾਲਾ ਵੱਲੋਂ ਸ੍ਰੀ ਰਾਮ ਜਨਮ ਭੂਮੀ ਅਯੋਧਿਆ ਧਾਮ ਵਿਖੇ ਹੋਏ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਸੰਬੰਧੀ ਬਟਾਲਾ ਦੇ ਵੱਖ-ਵੱਖ ਮੰਦਿਰਾਂ ਵਿੱਚ ਰੱਖੇ ਗਏ ਕਲਸ਼ ਦੇ ਸਬੰਧ ਵਿੱਚ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਸ੍ਰੀ ਵਿਨੇ ਸੁੰਦਰ ਜੀ, ਅਰੁਣ ਅਗਰਵਾਲ, ਸ਼ਿਵ ਸਾਨਨ, ਕਿਰਸ਼ਨ ਲਾਲ, ਹਨੀ ਮਿੱਤਲ, ਵਿਜੇ ਸਿੰਘ, ਹਰੀ, ਸ਼ਿਵ ਮਹਾਜਨ, ਅਸ਼ਵਨੀ ਸਨੁਦਰ, ਦਿਨੇਸ਼ ਕੁਮਾਰ, ਮਨੀਸ਼ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੀਆਂ ਧਾਰਮਿਕ ਅਤੇ ਨਾਮੀ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਜੋ ਪੰਜ ਸੌ ਸਾਲ ਬਾਅਦ ਭਗਵਾਨ ਰਾਮ ਦਾ ਮੰਦਿਰ ਬਣਨ ਤੇ ਜਿਹੜੇ ਲੋਕਾਂ ਨੇ ਚਾਵਲ ਦਿੱਤੇ, ਅਕਸ਼ ਅਕਸ਼ ਵਾਲੇ ਮੰਦਰਾਂ ਤੋਂ ਲੈ ਕੇ ਗਏ ਤੇ ਉਹਨਾਂ ਦਾ ਬਹੁਤ ਸਨਮਾਨ ਕੀਤਾ ਗਿਆ, ਬੜਾ ਉਤਸ਼ਾਹ ਦੇਖਿਆ ਗਿਆ ਔਰ ਇੰਨੀ ਕੁ ਰੌਣਕ ਲੱਗੀ ਹੈ। ਪ੍ਰਭੂ ਦੀ ਕਿਰਪਾ ਰਾਮ ਦੀ ਨਾਲ ਹਰ ਬੰਦੇ ਦੇ ਅੰਦਰ ਜਾਗ੍ਰਿਤੀ ਆਈ ਹੋਈ ਹੈ। ਆਏ ਹੋਏ ਸਭ ਮਹਿਮਾਨਾਂ ਦਾ, ਮੰਦਰਾਂ ਤੋਂ ਸਭ ਟੋਲੀਆਂ ਦਾ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਮੈਂ ਮਹੰਤ ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਬਟਾਲਾ ਤੋਂ ਸਾਰੇ ਆਪਣਾ ਅ, ਸੰਗਠਨਾਂ ਦਾ, ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਰਾਮਮਈ ਲਹਿਰ ਨੂੰ ਕਾਇਮ ਰੱਖਿਆ। ਜਿਵੇਂ ਅਕਸ਼ਤ ਵੰਡੇ ਗਏ ਮੰਦਰਾਂ ਦੇ ਵਿੱਚ, ਮੰਦਰ ਵਾਲੇ ਸਾਰੇ ਸੰਗਠਨ ਜਿੰਨੇ ਵੀ ਸੀਗੇ, ਬੜੇ ਉਤਸ਼ਾਹ ਦੇ ਨਾਲ ਇਹ ਅਕਸ਼ਤ ਲੈ ਕੇ ਗਏ ਤੇ ਇਹ ਸਾਰੇ ਜਿਹੜੇ ਵੀ ਅਕਸ਼ਤ ਸੀਗੇ ਘਰ ਘਰ ਦੇ ਵਿੱਚ ਵੰਡੇ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਉਸ ਤੋਂ ਬਾਅਦ ਇਹ ਸਾਰੇ ਮੰਦਰਾਂ ਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ ਗਿਆ। ਇਹ ਬਹੁਤ ਹੀ ਵਧੀਆ ਗੱਲ ਹੈ। ਰਾਮਮਈ ਉਤਸ਼ਾਹ ਦੀ ਲਹਿਰ ਜੋ ਹੈ ਉਹ ਸਾਰਿਆਂ ਦੇ ਵਿੱਚ ਪਾਈ ਜਾ ਰਹੀ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪੰਜ ਸੌ ਸਾਲ ਦਾ ਸੰਘਰਸ਼ ਸੀਗਾ। ਇਸ ਸੰਘਰਸ਼ ਤੇ ਬਹੁਤ ਪੀੜ੍ਹੀ ਦਰ ਪੀੜ੍ਹੀਆਂ ਸਾਡੀਆਂ ਖੱਪ ਗਈਆਂ, ਪਰ ਅੱਜ ਰਾਮਮਈ ਮਾਹੌਲ ਬਣਿਆ ਹੈ। ਅੱਜ ਪ੍ਰਭੂ ਰਾਮ ਨੇ ਕਿਰਪਾ ਕੀਤੀ ਹੈ, ਸਾਨੂੰ ਸਾਡੇ ਜਿਹੜੇ ਮੰਦਿਰ ਸਾਡੇ ਜਿਹੜੇ ਤੋੜੇ ਗਏ ਸੀਗੇ ਉਹ ਸਾਨੂੰ ਵਾਪਸ ਮਿਲ ਰਹੇ ਆ। ਇਹ ਬਹੁਤ ਹੀ ਆਨੰਦਮਈ ਹੈ।
ਇਹ ਜੋ ਸਨਮਾਨ ਸਮਾਰੋਹ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਜ਼ਿਲ੍ਹਾ ਬਟਾਲਾ ਵੱਲੋਂ ਕੀਤਾ ਗਿਆ ਹੈ, ਇਹ ਸ਼ਨੀ ਦੇ ਮੰਦਰ ਪੂਜਿਤ ਅਕਸ਼ਤ ਕਲਸ਼ ਜੋ ਕਿ ਪੂਜਿਤ ਹੋ ਕੇ ਅਯੋਧਿਆ ਤੋਂ ਬਟਾਲੇ ਪਹੁੰਚੇ ਸੀ, ਇਹ ਜਿਨ੍ਹਾਂ ਜਿਨ੍ਹਾਂ ਮੰਦਰਾਂ ਦੇ ਵਿੱਚ ਇਹ ਅਕਸ਼- ਅਕਸ਼ਤ ਕਲਸ਼ ਦੀ ਸਥਾਪਨਾ ਕੀਤੀ ਗਈ, ਜਿਹੜੀ ਜਿਹੜੀਆਂ ਧਾਰਮਿਕ ਸੁਸਾਇਟੀਆਂ ਦੀਆਂ ਨੇ ਸਾਡਾ ਸਹਿਯੋਗ ਕੀਤਾ ਹੈ, ਅੱਜ ਉਹ ਸਾਰੀਆਂ ਹੀ ਕਮੇਟੀਆਂ ਨੂੰ ਇੱਥੇ ਬੁਲਾ ਕੇ, ਧਾਰਮਿਕ ਸਮਾਜਿਕ ਸੰਗਠਨਾਂ ਨੂੰ ਇੱਥੇ ਬੁਲਾ ਕੇ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਸਨਮਾਨਿਤ ਕੀਤਾ ਗਿਆ ਹੈ।